अभी कहाँ जाएगा?
ਜਿੱਥੇ ਮਰਜ਼ੀ ਜਾਓ, ਜਿੱਥੇ ਮਰਜ਼ੀ ਜਾਓ।
ਸਾਨੂੰ ਨਹੀਂ ਪਤਾ।
ਬਿਹਾਰ ਜਾਓ, ਜਿੱਥੇ ਤੁਹਾਡਾ ਪਿੰਡ ਆ।
ਕੰਮ ਕਰਨਾ ਤੁਸੀਂ ਹੋਰ ਪਿੰਡਾਂ ਜਾ ਕੇ, ਇੱਥੇ ਗੰਦ ਪਾਉਂਦੇ ਸਾਡੇ।
अच्छा।
ਇੱਕ ਤੁਹਾਨੂੰ ਹੋਰ ਦੱਸਦੇ ਆ ਬਾਈ, ਇਹ ਸਾਡੇ ਪਿੰਡ 'ਚ ਕਦੇ ਵੀ ਦਿਹਾੜੀ ਨਹੀਂ ਆਏ, ਇਹ ਕਦੇ ਕੋਈ ਕੰਮ ਕਰਨ ਨਹੀਂ ਆਏ। ਜਾਂਦੇ ਆ ਆਲੇ ਦੁਆਲੇ ਪਿੰਡਾਂ 'ਚ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਆਹ ਦੇਖ ਲਓ ਹੁਣ ਵੀ ਇਹਨਾਂ ਦੀ ਆਕੜ ਦੇਖ ਲਓ ਤੁਸੀਂ। ਇਹ ਤਾਂ ਪੈਂਦੇ ਨੇ ਸਾਡੇ ਜਵਾਕਾਂ ਨੂੰ, ਕੱਲ੍ਹ ਨੂੰ ਸਿਰ ਪਾੜਨਗੇ ਕਿਸੇ ਦਾ ਇਹ।
ਗੰਦ ਤੁਸੀਂ ਉਰੇ ਪਾਉਂਦੇ, ਚੋਰੀ ਉਰੇ ਕਰਦੇ ਆ, ਕੰਮ ਕਰਨਾ ਤੁਸੀਂ ਬਾਡੇ ਪਿੰਡ ਜਾ ਕੇ।
ਗਰਾਊਂਡ 'ਚੋਂ ਬਾਲਾਂ ਚੱਕ ਲਿਆਏ, ਗਰਾਊਂਡ 'ਚੋਂ ਚਾਬੀਆਂ ਚੱਕ ਲਿਆਏ। ਫੇਰ ਦੇਖ ਲਓ ਸਾਰੀਆਂ ਲੇਡੀਜ਼ ਉੱਥੇ ਆਉਣ ਤੋਂ ਹਟ ਗਈਆਂ।
अच्छा।
ਸੈਰ ਕਰਨ ਇਹਨਾਂ ਦੇ ਉੱਥੇ ਪੁਲ ਤੇ ਬੈਠਦੇ ਆ ਸਿਗਰਟਾਂ ਬੀੜੀਆਂ ਪੀਣ ਉੱਥੇ ਸੁੱਖਾ ਮਲ ਕੇ।
जितना दिन खटता है खटिया हम वो चल गया है।
ਹਾਂ ਬੋਲੋ ਵੀ, ਕਿਆ ਕਿਆ ਕਰਿਆ ਇਹਨਾਂ ਨੇ ਉਹ ਚਾਰ ਮੈਂ ਤਾਂ।
ਇੱਕ ਤਾਂ ਟੀਬੀ, ਇੱਕ 16 ਸਾਲ ਵਾਲਾ ਕੇਸ ਸੀ।
ਹਾਂ, ਇੱਕ ਚੋਂ ਇਹਨਾਂ ਨੂੰ ਟੀਬੀ ਵੀ ਹੈ, ਇੱਕ ਨੂੰ ਟੀਬੀ ਦੀ ਬਿਮਾਰੀ ਹੈ, ਕਿਤੇ ਹੋਰ ਨੂੰ ਵੀ ਫੈਲ ਸਕਦੀ ਆ ਉਹ। ਠੀਕ ਹੈ।
ਸਰਕਾਰੀ ਰਿਪੋਰਟਾਂ ਨੇ ਵਿੱਚ।
ਹਾਂ, ਰਿਪੋਰਟਾਂ ਵੀ, ਉਹਦੀ ਦਵਾਈ ਵੀ ਚੱਲੀ ਹੈ, ਮੁੜ ਕੇ ਉਹ ਦਵਾਈ ਲੈਣ ਨਹੀਂ ਗਿਆ। ਇੱਕ ਇੱਥੇ ਕੋਈ 16 ਸਾਲ ਦੀ ਕੁੜੀ ਹੈ ਜਿਹਦੇ ਬੱਚਾ ਹੋਣੇ ਵਾਲਾ। ਹੁਣ ਤੁਸੀਂ ਦੱਸੋ ਲੀਗਲ ਹੈ ਇਹ? ਠੀਕ ਹੈ, ਕੱਲ੍ਹ ਨੂੰ ਕੁਝ ਹੋ ਗਿਆ, 19-21 ਹੋ ਗਈ, ਪੰਚਾਇਤ ਫਸੂਗੀ। ਇੱਕ ਇਹ ਨਸ਼ਾ ਕਰਦੇ ਨੇ, ਗਲੀਆਂ 'ਚ ਘੁੰਮਦੇ ਨੇ, ਸਭ ਤੋਂ ਬੜੀ ਗੱਲ।
ਚੋਰੀ ਦੇ ਕੇਸ ਕ੍ਰਾਈਮ ਦੇ ਆਏ ਨੇ।
ਹਾਂ, ਚੋਰੀ ਦੇ ਇੱਥੇ ਨੂੰ ਇੱਕ ਦੋ ਬੰਦਾ ਲੁੱਟਿਆ ਇਹਨਾਂ ਨੇ, ਫਿਰ ਗਰਾਊਂਡ 'ਚੋਂ ਵੀ ਸਮਾਨ ਚੋਰੀ ਕਰਿਆ ਇਹਨਾਂ ਨੇ। ਤਾਂ ਕਰਕੇ ਸਾਨੂੰ ਅੱਕ ਕੇ ਮਤਾ ਪਾਉਣਾ ਪਿਆ ਇਹ ਵੀ ਇਹਨਾਂ ਦਾ ਸਮਾਨ ਅਸੀਂ ਚੁਕਾਉਣਾ। ਹਫ਼ਤੇ ਦਾ ਟਾਈਮ ਹੈ ਇਹਨਾਂ ਨੂੰ, ਜੇ ਹਫ਼ਤੇ ਬਾਅਦ ਸਮਾਨ ਨਹੀਂ ਚੱਕਣਗੇ ਤਾਂ ਅਸੀਂ ਕਾਰਵਾਈ ਕਰਾਵਾਂਗੇ ਇਹਨਾਂ ਤੇ, ਤੇ ਝੁੰਗੀਆਂ ਇਹਨਾਂ ਦੀਆਂ ਢਾਹੀਆਂ ਜਾਣਗੀਆਂ। ਤੇ ਉਹਨਾਂ ਦੀ ਬਣਾ ਨਿਆਣੇ ਜੋ ਕੰਨੇ ਖੜੇ ਦੇਖ ਇੱਧਰ ਸਾਰੇ। ਹਾਲੇ ਬਾਕੀ ਮੋਟਰਾਂ ਦੇ। ਉਹ ਦਿਖਾਵਾਂਗੇ। ਕਰ ਲਾ ਬੰਦ।
पैसे उसे है सरदार जी, ले जाओ।
7 दिन का टाइम है, एक हफ्ते का।
अच्छा।
एक हफ्ते का टाइम है।
अच्छा, अच्छा, ठीक है।
आगे पुल है, उससे आगे जहाँ मर्जी चले जाओ।
ਉਧਰ ਵੀ ਦਿਖਾ ਦਿਓ, ਕਹੋ ਕਿੰਨੇ ਆ ਰਹੇ ਨੇ ਹਲੇ ਉਹ।
चल जाएगा।
ਉਹ ਅਸੀਂ ਦਿਖਾ, ਆਹ ਦੇਖੋ, ਆਹ ਲੱਛਣ ਕਰਦੇ ਨੇ। ਆਹ ਦੇਖੋ ਕਿੰਨੇ ਬੈਠੇ ਨੇ, ਤੁਹਾਨੂੰ ਦਿਖਾਉਣੇ ਅੱਗੇ ਵੀ। ਤੁਸੀਂ ਆਹ ਦੇਖ ਲਓ, ਇੱਧਰ ਵੀ ਆ, ਇੱਥੇ ਵੀ ਬੈਠੇ ਆ ਜਵਾਕ, ਇੱਥੇ ਲੰਘਣ ਦੇ ਦੇਣਗੇ ਕਿਸੇ ਨੂੰ ਇਹ? ਤੇ ਆਹ ਤੁਹਾਨੂੰ ਦਿਖਾਉਣਾ ਮੇਨ, ਲੈ ਗਾਂਜੇ ਦਾ ਬੂਟਾ ਬੀਜੀ ਫਿਰਦੇ ਨੇ। ਆਹ ਲੈ, ਜਿੱਥੇ ਜਿੱਥੇ ਰਹਿੰਦੇ ਨੇ ਉੱਥੇ ਉੱਥੇ ਬੀਜਿਆ ਹੋਇਆ ਇਹਨਾਂ ਨੇ ਨਸ਼ੇ ਪੱਤੇ ਖਾਤਰ। ਆਹ ਦੇਖ ਲਓ ਤੁਸੀਂ ਹੁਣ ਵੀ ਗਾਹਾਂ ਕਿਆ ਹਾਲਾਤ ਹੋਣਗੇ ਉਰੇ ਦੇ। ਕਿਹਦੀ ਮੋਟਰ ਆ ਇਹ? ਕਿੱਥੇ ਆ ਦੂਆ, ਕਿੱਥੇ ਆ? ਓਏ, ਕੋਈ ਹੈ ਨਹੀਂ ਉਰੇ? ਬੁਲਾ ਇਸਕੋ।
ਨਾਲੇ ਦਾਤੀ ਲਿਆਓ ਇਹਨੂੰ, ਇਹਦਾ ਹੀ ਥਾਂ ਦੱਸੀ ਜਾਂਦੇ।
ਹਾਂ, ਆ ਬੜਾਇਆ ਇਹਨਾਂ ਦੇ ਗਾਂਜੇ ਦਾ ਬੂਟਾ। ਇਹ ਕਿਹਨੇ ਬੀਜਿਆ ਤਾ ਇਹ?
ਬੀਜਿਆ ਨੇ ਤਾਂ ਆਪੇ ਜੰਮ ਗਿਆ।
ਆਪੇ ਜੰਮ ਗਿਆ, ਆਪਕੋ ਦਿਖਾ ਨਹੀਂ ਵੀ ਇਸਕੋ ਤੋੜਨਾ ਹੈ। ਪੱਟਿਆ ਕਿਉਂ ਨਹੀਂ ਜੇ ਆਪੇ ਜੰਮ ਗਿਆ? ਤੈਨੂੰ ਪਤਾ ਪਰਚਾ ਹੈ ਇਸਕਾ? ओ, पता है पर्चा इसका? गांजे का, ਗਾਂਜੇ ਦਾ ਬੂਟਾ ਨਾ ਇਹ?
पता नहीं जी, मैं कभी ਪਾਲਿਆ ਨਹੀਂ ਗਾਂਜੇ।
ਫਿਰ ਉਈਓ ਰੱਖਿਆ ਟੌਰ ਨੂੰ ਇਹ?
हाँ जी, वही ਜੰਮ ਗਿਆ ਇਹ।
ਗੱਲਾਂ ਸੁਣ ਲਓ ਇਹਨਾਂ ਦੀਆਂ, ਇਹ ਵੀ ਲਾਗੇ ਦੂਏ ਲੋਟ ਵੀਰੇ। ਔਰ ਰੱਸੀਆਂ ਨਾਲ ਤੁਸੀਂ ਬੰਨਿਆ ਹੋਇਆ ਹੈ। ਉਹ ਦੇਖੋ, ਤਾਰ ਨਾਲ ਬੰਨਿਆ, ਉੱਪਰ ਰੱਸੀ ਨਾਲ ਬੰਨਿਆ ਹੋਇਆ ਵੀ ਗਿਰੇ ਨਾ ਇਹ।
ਬੰਦ ਉਹ ਸਾਡੇ।
ਇੱਕ ਅਸੀਂ ਹੁਣ ਆਹ ਮੋਟਰ ਤੇ ਆਏ ਆ, ਇਹਦਾ ਕਹਿਣ ਤੇ ਨਾ ਵੀ ਗਾਂਜੇ ਦਾ ਬੂਟਾ ਉੱਗ ਗਿਆ। ਬੰਦੇ ਬਾਕੀ ਸਾਡੇ ਸਾਰੇ ਆ ਰਹੇ ਨੇ, ਤੁਹਾਨੂੰ ਦਿਖਾਉਣਾ ਹੈ ਕਿਵੇਂ ਲੁਕੋਇਆ ਹੋਇਆ ਇਹਨਾਂ ਨੇ। ਆਹ ਦੇਖੋ ਲੈ, ਆ ਪੱਲੀ ਚੱਕ ਜੱਸੇ ਇਹਦੇ ਪਰੋਂ। ਆਹ ਦੇਖੋ ਲੈ, ਹਾਂ ਦੇਖ ਲੈ, ਆਪਾਂ ਉਧਰ ਤੇ ਲੁਕੋਤਾ। ਹਾਂ, ਅਸੀਂ ਸਾਰੇ ਖਤਮ ਕਰਨੇ ਨੇ ਇਹ ਬੂਟੇ ਬਾਟੇ ਗਾਂਜੇ ਵਾਲੇ। ਇਹ ਦੇਖ ਲਓ, ਆਹ ਦੇਖੋ, ਆਹ ਪਹਿਲਾਂ ਵਾਲਾ ਆਹ ਤਾਂ ਆਹ ਦੇਖ ਲੈ ਵੀਰੇ, ਲੁਕੋ ਗਏ ਤੇ ਸਾਲੇ ਆ ਪੱਲੀ ਪਾ ਕੇ ਲੁਕੋ ਗਏ।
ਆਪਾਂ ਉੱਧਰ ਪੱਟਣ ਲੱਗਿਆ, ਬੂਟਾ ਜਮੇ ਖਾਲੀ ਦਾ ਆ, ਹੁਣ ਬੂਟੇ ਪਰ ਪੱਲੀ ਪਾਤੀ।
ਹਾਂ, ਆਹ ਦੇਖ ਲਓ ਭਾਈ, ਹੁਣ ਇਹ ਵੀ ਵੜਦੇ ਆ ਹੁਣ। ਇਹ ਵੀਰੇ ਦਿਖਾਈ।
ਪੂਰੀ ਬੀਜੀ ਹੋਈ ਸੀ।
ਆ ਲੈ। ਆ ਇੱਥੇ ਹੀ ਬੀਜੇ ਆਹ ਲੈ, ਛੋਟੇ ਵੀ ਨੇ ਹਲੇ। ਆਹ ਦੇਖੋ, ਦੇਖ ਲਓ ਭਾਈ। ਹੁਣ ਅਸੀਂ ਪੰਚਾਇਤ ਵੱਲੋਂ ਮਤਾ ਪਾਇਆ ਵੀ ਇਹਨਾਂ ਦਾ ਸਮਾਨ ਇੱਥੋਂ ਚੁਕਾਇਆ ਜਾਵੇ ਤਾਂ ਕਿ ਕੱਲ ਨੂੰ ਕੋਈ ਹੋਰ ਘਟਨਾ ਨਾ ਹੋ ਜਾਵੇ। ਬਹੁਤ ਲੋਕਾਂ ਨੂੰ ਇਹ ਘੇਰਦੇ ਵੀ ਨੇ, ਨਾ ਤਾਂ ਇਹਨਾਂ ਦੀ ਪਛਾਣ ਹੈ ਕੋਈ, ਨਾ ਇਹਨਾਂ ਦੇ ਆਧਾਰ ਕਾਰਡ ਵਗੈਰਾ, ਨਾ ਕੋਈ ਪਤਾ ਲੱਗਦਾ ਇਹਨਾਂ ਦਾ ਕਿਹੜਾ ਹੈਗਾ ਕਿਹੜਾ ਨਹੀਂ। ਤੇ ਜਵਾਕ ਇਹਨਾਂ ਦੇ ਬਹੁਤ ਨੇ, ਮੈਂ ਕਹਿੰਦਾ ਕੱਲੇ ਕੱਲੇ ਦੇ 10-10 ਜਵਾਕ ਨੇ। ਤੁਹਾਨੂੰ ਮੈਂ ਅੱਗੇ ਜਾ ਕੇ ਦਿਖਾਉਣਾ, ਹਾਲਾਤ ਦੇਖਿਓ, ਠੀਕ ਹੈ? ਤਾਂ ਦਿਖਾਉਣਾ ਅੱਗੇ ਜਾ ਕੇ, ਦਿਖਾ ਜੱਸੇ ਉੱਧਰ। ਹਾਂ, ਆਹ ਇੱਧਰ ਵੀ ਪਿੰਡ ਆਹ ਦਿਖਾ ਦਿਓ, ਸਮੂਹ ਨਗਰ ਨਿਵਾਸੀ ਅਸੀਂ ਆਏ ਆ ਤੇ ਅਸੀਂ ਮਤਾ ਵੀ ਪਾਤਾ ਪੰਚਾਇਤ ਵੱਲੋਂ ਵੀ ਇਹਨਾਂ ਦਾ ਸਮਾਨ ਚੁਕਾਇਆ ਜਾਵੇ। ਤੇ ਬਾਕੀ ਜਿਹੜੇ ਮਜ਼ਦੂਰ ਜ਼ਿਮੀਂਦਾਰਾਂ ਦੀਆਂ ਮੋਟਰਾਂ ਤੇ ਨੇ, ਤਾਂ ਉਹ ਜ਼ਿਮੀਂਦਾਰ ਉਹਨਾਂ ਦਾ ਆਧਾਰ ਕਾਰਡ ਲੈਣਗੇ ਤੇ ਫੋਨ ਨੰਬਰ, ਐਡਰੈਸ ਲੈਣਗੇ, ਤਾਂ ਕਿ ਕੱਲ ਨੂੰ ਕੋਈ ਘਟਨਾ ਨਾ ਹੋ ਸਕੇ ਤੇ ਉਹ ਜ਼ਿਮੀਂਦਾਰ ਕਿਸਾਨ ਜ਼ਿੰਮੇਵਾਰ ਹੋਊਗਾ ਜਿਹਦੀ ਮੋਟਰਾਂ ਤੇ ਨੇ। ਬਾਕੀ ਜਿਹੜੇ ਮੋਟਰਾਂ ਤੋਂ ਭੇਜਣਾ ਚਾਹੁੰਦੇ ਆ, ਇਹਨਾਂ ਨੂੰ ਵਾਪਸ ਭੇਜ ਵੀ ਸਕਦੇ ਆ। ਜਿਨ੍ਹਾਂ ਨੇ ਰੱਖਣੇ ਆ, ਉਹ ਆਪਣੇ ਪੱਕੇ ਪ੍ਰੂਫਾਂ ਦੇ ਸਮੇਤ ਰੱਖਣ। ਤੇ ਤੁਹਾਨੂੰ ਮੈਂ ਦਿਖਾਉਣੇ ਆ ਇਹਨਾਂ ਦੇ ਜਵਾਕ, ਦੇਖਿਓ। ਚੱਲ ਅੱਗੇ। ਆਹ ਦੇਖ ਲਓ, ਆਹ ਰਸਤਾ ਹੈ, ਹੁਣ ਇੱਥੇ ਨੂੰ ਲੰਘਣਗੇ ਕਿਵੇਂ ਲੋਕ? ਆ ਸਾਡੇ ਪੰਜਾਬੀ ਇੱਥੇ ਨੂੰ ਲੰਘਦੇ ਨੇ। ਇਹਨਾਂ ਦਾ ਕਿਸੇ ਦਾ ਕੋਈ ਆਏ ਨਹੀਂ ਪਤਾ ਕਿਹੜੇ ਕਿੱਥੇ ਦੇ ਹੈਗੇ, ਕਿੱਥੇ ਦੇ ਨਹੀਂ। ਹਾਂ, ਉਹ ਸਾਰੀ ਬਣਾ ਲਾ ਜਵਾਕ, ਦੇਖ ਉਹ ਕਿਵੇਂ ਜਵਾਕ ਤੇ ਜਵਾਕ ਫਿਰਦਾ। ਉਧਰ ਤੱਕ ਦਿਖਾ ਜੂਮ ਮਾਰ ਕੇ ਕਿਵੇਂ ਉਹ ਸਿਰੇ ਤੋਂ ਸਿਰੇ ਫਿਰਦੇ ਨੇ। ਇੱਕ ਇੱਕ ਝੁੰਗੀ 'ਚ 15-15, 20-20 ਜਵਾਕ ਨੇ ਇੱਕ ਇੱਕ ਝੁੰਗੀ 'ਚ, ਜਿਨ੍ਹਾਂ ਦਾ ਕੁਛ ਅਤਾ ਪਤਾ ਹੀ ਨਹੀਂ। ਉਹ ਦੇਖੋ, ਮੋਟਰਾਂ ਤੇ ਦਿਖਾ ਦਿੱਤੇ ਨਾਲ ਦੀਆਂ ਤੇ ਕਿਵੇਂ ਬੈਠੇ ਨੇ।
ਵੀ ਕਿਵੇਂ ਲੰਘਾਂਗੇ ਇੱਥੋਂ, ਦਿਖਾਈ ਆ।
ਹਾਂ, ਦੇਖ ਲਓ, ਐਕਣ ਬੈਠਦੇ ਨੇ ਇਹ। ਜੇ ਕੋਈ ਕਿਸੇ ਮੋਟਰਸਾਈਕਲ ਥੱਲੇ ਜਾਂ ਗੱਡੀ ਥੱਲੇ ਆ ਗਿਆ, ਦੁੱਗਣੇ ਪੈਸੇ ਮੰਗਣੇ ਇਹਨਾਂ ਨੇ। ਇਹਨਾਂ ਦਾ ਜ਼ਿੰਮੇਵਾਰ ਕੌਣ ਹੈ? ਇਹ ਅਸੀਂ ਮਤਾ ਪਾਇਆ, ਚੁਕਾਉਣੀਆਂ ਝੁੰਗੀਆਂ ਇੱਥੋਂ।
मता तो है झुग्गी पर तो आन्हर धोनर की
ਆਪਣਾ ਝੁੰਗੀ ਚੱਕੋ।
ਜਾਂ ਝੁੰਗੀਆਂ ਚੱਕੋ ਇੱਥੋਂ, ਠੀਕ ਹੈ, ਫਾਲਤੂ ਗੱਲ ਨਹੀਂ ਕਰਨੀ।
ਆਪਣਾ ਚੁਕਾ ਦੋ, ਨਹੀਂ ਸੁੱਟਾ ਦੇਣੀ।
ਆਪਣਾ ਸਮਾਨ ਚੱਕੋ ਇੱਥੋਂ ਸਾਰਾ।
ਹਾਂ।
ਤੁਹਾਨੂੰ ਹਫ਼ਤੇ ਦਾ ਟਾਈਮ ਹੈ।
अच्छा।
ਹਾਂ, ਆਪਣਾ ਸਾਰਾ ਸਮਾਨ ਚੱਕ ਕੇ ਜਿੱਥੇ ਜਾਣਾ ਉੱਥੇ ਜਾਓ।
ਅੱਜ ਵੀਰਵਾਰ ਆ, ਆਉਂਦੇ ਵੀਰਵਾਰ ਨੂੰ ਕੋਈ ਝੁੰਗੀ ਨਹੀਂ ਚਾਹੀਦੀ ਉਰੇ, ਨਾ ਬੰਦਾ ਚਾਹੀਦਾ।
अच्छा, हटा।
ਇੱਕ ਹਫ਼ਤੇ ਦਾ ਟਾਈਮ ਦੇ ਦਿੱਤਾ।
ਹਾਂ, ਇੱਕ ਹਫ਼ਤੇ ਦਾ ਟਾਈਮ ਹੈ ਇਹਨਾਂ ਨੂੰ। ਆਹ ਬੰਦੇ ਇਕੱਠੇ ਕਰ ਲਓ ਵੀਰੇ, ਇੱਧਰ ਲਿਆਓ ਇਹਨਾਂ ਨੂੰ ਇਕੱਠੇ ਕਰਕੇ।
ਉਹ ਕਿੰਨੇ ਨਾਲ ਇਕੱਠੇ ਪਾਉਂਦੇ।
सरदार जी, झुग्गी चके।